ਹੈਲੋ, ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ RUPINDER RIMPI। ਸੋ ਜਿਹੜੀਆਂ ਦੇਸ਼ਾਂ ਵਿਦੇਸ਼ਾਂ 'ਚ ਭੈਣਾਂ ਬੈਠੀਆਂ, ਉਹਨਾਂ ਵਾਸਤੇ ਦੋ ਲਾਈਨਾਂ ਮੈਂ ਪੇਸ਼ ਕਰਨ ਲੱਗੀ ਹਾਂ। ਇੱਧਰ ਜਿਹੜੀਆਂ ਮਾਵਾਂ ਇੱਧਰ ਆ, ਬੱਚੇ ਧੀਆਂ ਉੱਧਰ ਆ, ਹਨਾ, ਤੇ ਰੱਖੜੀ ਆ ਰਹੀ ਹੈ, ਪੇਸ਼ ਕਰਨ ਲੱਗੀ ਹਾਂ। ਚਿੱਠੀ ਲਿਖੇ ਧੀਏ ਰੋ ਕੇ ਉਧਰ ਹੀ ਜੀ ਮਾਂ ਤੇਰੀ, ਮਿਲਣੇ ਨੂੰ ਚਿੱਤ ਕਰੇ ਚੱਲਦੀ ਨਾ ਬਾਂਹ ਮੇਰੀ। ਹਾਏ ਫੋਨ ਕਰੇ ਧੀਏ ਰੋ ਕੇ ਉਧਰ ਹੀ ਜੀ ਮਾਂ ਤੇਰੀ, ਮਿਲਣੇ ਨੂੰ ਚਿੱਤ ਕਰੇ ਚੱਲਦੀ ਨਾ ਬਾਂਹ ਮੇਰੀ। ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਕੈਨੇਡਾ ਗਈ ਐ, ਜਿੱਦਣ ਦੀ ਚੜ੍ਹ ਕੇ ਜਹਾਜ਼ ਤੇ ਵਲੈਤ ਗਈ ਐ, ਉਦਣ ਦੀ ਮੈਨੂੰ ਕੋਈ ਸਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। ਰੱਖੜੀ ਦੇ ਦਿਨ ਵੀਰ ਬੈਠਾ ਹੈ ਉਦਾਸ ਤੇਰਾ ਲੱਭਦਾ ਉਹ ਭੈਣ ਦੇ ਪਿਆਰ ਨੂੰ। ਰੱਖੜੀ ਦੇ ਦਿਨ ਵੀਰ ਬੈਠਾ ਹੈ ਉਦਾਸ ਤੇਰਾ ਲੱਭਦਾ ਉਹ ਭੈਣ ਦੇ ਪਿਆਰ ਨੂੰ। ਕਾਸ਼ ਮੇਰੀ ਭੈਣ ਅੱਜ ਇੰਡੀਆ 'ਚ ਹੁੰਦੀ, ਆ ਕੇ ਮਿਲ ਜਾਂਦੀ ਸਾਰੇ ਪਰਿਵਾਰ ਨੂੰ। ਕਾਸ਼ ਮੇਰੀ ਭੈਣ ਅੱਜ ਇੰਡੀਆ 'ਚ ਹੁੰਦੀ, ਆ ਕੇ ਮਿਲ ਜਾਂਦੀ ਸਾਰੇ ਪਰਿਵਾਰ ਨੂੰ। ਵਾਲੀਆਂ ਦਾ ਗਾਸ਼ਾ ਰੱਖ ਦਿੰਦਾ ਨੀ ਸੁਗਾਤਾਂ ਨਾਲ, ਸਾਰਾ ਹੀ ਖਰੀਦ ਕੇ ਬਾਜ਼ਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਰ ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਧੀਏ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ, ਪਹਿਲਾਂ ਵਾਲੀ ਵਿਹੜੇ 'ਚ ਬਹਾਰ ਨਾ ਰਹੀ ਨੀ, ਊਂ ਤਾਂ ਰਾਜੀ ਖੁਸ਼ੀ ਸਾਰੇ। Thank you.